ਨਗਰ ਨਿਗਮ ਵਾਰਡ ਨੰਬਰ ਤੇਈ ਤੋਂ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜ ਰਹੀ ਸੋਨਿਕਾ ਛਾਬੜਾ ਦੀ ਚੋਣ ਮੁਹਿੰਮ ਲਗਾਤਾਰ ਮਜ਼ਬੂਤ ਹੁੰਦੀ ਜਾ ਰਹੀ ਹੈ। ਪ੍ਰੈਸ ਕਲੋਨੀ ਵਿੱਚ ਮੱਲਾਂ ਦੇ ਸੀਨੀਅਰ ਮੋਤਬਰ ਬ੍ਰਿਜ ਮੋਹਨ ਦੀ ਅਗਵਾਈ ਵਿੱਚ ਰੱਖੀ ਮੀਟਿੰਗ ਵਿੱਚ ਪੁੱਜੇ ਸੋਨਿਕਾ ਛਾਬੜਾ ਦੇ ਪਤੀ ਸੀਨੀਅਰ ਕਾਂਗਰਸੀ ਆਗੂ ਦੀਪਕ ਛਾਬੜਾ ਨੂੰ ਇੱਕ ਤਰਫਾ ਪਿਆਰ ਮਿਲਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੀਪਕ ਛਾਬੜਾ ਨੂੰ ਭਰੋਸਾ ਦਿੱਤਾ ਕਿ ਸੋਨਿਕਾ ਛਾਬੜਾ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਇੱਕ ਇੱਕ ਵੋਟ ਚੋਣ ਨਿਸ਼ਾਨ ਹੱਥ ਪੰਜੇ ਉੱਤੇ ਖੁਦ ਤਾਂ ਪਾਉਣਗੇ ਅਤੇ ਦੂਜਿਆਂ ਤੋਂ ਵੀ ਪਵਾਉਣਗੇ। ਦੀਪਕ ਛਾਬੜਾ ਨੇ ਸਾਰੇ ਮਹੱਲਾ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਨੇਤਾ ਬਣ ਕੇ ਨਹੀਂ, ਬੇਟਾ ਬਣ ਕੇ ਵਾਰਡ ਨੰਬਰ ਦੇ ਵਿਕਾਸ ਕਰੇਗਾ ਅਤੇ ਹਰ ਜ਼ਰੂਰਤਮੰਦ ਤੱਕ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਪਹੁੰਚਾਏਗਾ। ਉਹਨਾਂ ਵਾਰਡ ਵਾਸੀਆਂ ਵੱਲੋਂ ਮਿਲ ਰਹੇ ਭਾਰੀ ਸਮਰਥਨ ਦੇ ਬਲਬੂਤੇ ਤੇ ਇਹ ਸੀਟ ਵੱਡੀ ਲੀਡ ਨਾਲ ਜਿੱਤ ਕੇ ਹਲਕਾ ਇੰਚਾਰਜ ਬਿਕਰਮ ਸਿੰਘ ਬਾਜਵਾ ਅਤੇ ਪਾਰਟੀ ਹਾਈ ਕਮਾਂਡ ਦੀ ਝੋਲੀ ਵਿੱਚ ਪਾਉਣ ਦੀ ਗੱਲ ਆਖੀ ਹੈ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਅਸੀਂ ਤੇ ਕਿਹੋ ਜਿਹਾ ਸਹਿਯੋਗ ਮਿਲਿਆ, ਕਿਹਨਾਂ ਦੇ ਵੱਲੋਂ ਮੀਟਿੰਗ ਕਰਵਾਈ?
ਇਹ ਪ੍ਰਿੰਸ ਕਲੋਨੀ ਗਲੀ ਨੰਬਰ ਦੋ ਹੈ ਜੀ। ਇਹ ਸਾਰਾ ਪਰਿਵਾਰ ਹੀ ਹੈ ਜੀ, ਮਹੱਲਾ ਨਹੀਂ ਹੈ ਜੀ, ਸਾਡਾ ਸਾਰਾ ਪਰਿਵਾਰ ਹੈ, ਜਿਨ੍ਹਾਂ ਨੇ ਮੇਰੇ ਲਈ ਦਿਨ ਦੁਗਣੀ ਇੱਕ ਮਿੱਕ ਕੀਤੀ ਪਈ ਹੈ। ਉਹ ਕਹਿੰਦੇ ਦੀਪਕ ਤੈਨੂੰ ਜਿਤਾ ਕੇ ਆਪਾਂ ਕੌਂਸਲਰ ਬਣਾਉਣਾ। ਉਹ ਕਹਿੰਦੇ ਕੌਂਸਲਰ ਉਹ ਕੌਂਸਲਰ ਨਹੀਂ ਬਣਾਉਣਾ, ਤੂੰ ਸਾਡਾ ਮੁੰਡਾ ਹੀ ਬਣਾਇਆ ਸਮਝ ਲਾ ਕਿ ਨੇਤਾ ਤਾਂ ਅਸੀਂ ਬਥੇਰੇ ਚੁਣ ਲਏ, ਹੁਣ ਬੇਟਾ ਭੇਜਣਾ ਸੀ ਆਪਣਾ ਐਮ ਸੀ ਬਣਾ ਕੇ ਕਿ ਜਿਹੜਾ ਸਾਡੇ ਘਰ ਦਾ ਕੰਮ ਅਸੀਂ ਬਾਂਹ ਫੜ ਕੇ ਕਰਾ ਲਈਏ।
ਅੱਛਾ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਸਾਡਾ ਨਹੀਂ ਟਰੈਕ, ਤੇਰੀ ਵੋਟ ਸਾਡੀ ਆ, ਬੀਜੇਪੀ ਵਾਲੇ ਕਹਿੰਦੇ ਸਾਡੇ ਆ।
ਆਮ ਆਦਮੀ ਤਾਂ ਆਮ ਆਦਮੀ ਪਾਰਟੀ ਤੇ ਕਹਿੰਦੀ ਹੈ ਜੀ ਅਸੀਂ ਪਚਾਨਵੇਂ ਨਾਲ ਨਹੀਂ ਰੱਜੇ, ਕੌਂਸਲਰ ਨਾਲ ਕੀ ਕਰ ਲੈਣਗੇ ਦੱਸੋ। ਕਿ ਅਗਰ ਮੇਅਰ ਬਣਾ ਵੀ ਗਏ, ਵਿਕਾਸ ਤਾਂ ਪਚਾਨਵੇਂ ਐਮ ਐਲ ਏ ਨਹੀਂ ਕਰ ਪਾ ਰਹੇ ਨੇ, ਉਹ ਕਰ ਲੂਗਾ ਮੇਅਰ ਦੱਸੋ ਜੀ।
ਅੱਛਾ, ਕੁਝ ਲੋਕਾਂ ਨੇ ਮੁੱਦੇ ਵੀ ਰੱਖੇ ਨੇ ਤੁਹਾਡੇ ਅੱਗੇ।
ਜਿਹੜੇ ਮੁੱਦੇ ਰੱਖੇ ਜੀ, ਕੋਈ ਵੀ ਅਗਰ ਮੇਰੇ ਮੁੱਦਾ ਆਉਂਦਾ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ ਜੀ।
ਅੱਛਾ, ਵਾਰਡ ਦੇ ਵਿੱਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ?
ਸਫਾਈ ਦੇ ਉੱਪਰ ਜੀ, ਲਾਈਟ ਦੇ ਉੱਪਰ ਜੀ, ਦੋ ਤਿੰਨ ਮੁੱਦੇ ਹੈਗੇ, ਜਿਹੜੇ ਵੀ ਹੋਣਗੇ ਜੀ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਅੱਛਾ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ?
ਮੁਕਾਬਲਾ ਕਾਹਦਾ ਜੀ, ਸਾਰਾ ਪਰਿਵਾਰ ਖੜਾ, ਮੁਕਾਬਲਾ ਕਿੱਥੇ ਰਹਿ ਗਿਆ ਜੀ ਹੁਣ। ਹੁਣ ਤਾਂ ਰਿਜ਼ਲਟ ਹੈ, ਸਟੈਂਪ ਲੱਗਣੀ ਬਾਕੀ ਹੈ ਜੀ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਵੋਟ ਪਾਉਣ ਤੋਂ ਪਹਿਲੇ ਆਪਣੀ ਵੋਟ ਸੋਚ ਸਮਝ ਕੇ ਇਨਸਾਨ ਨੂੰ ਪਾਓ। ਜਿਹੜਾ ਬੱਚਾ ਜਿਹੜਾ ਵੋਟ ਵੋਟਰ, ਹਰ ਵੋਟਰ ਨੂੰ ਇਹੀ ਅਪੀਲ ਹੈ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ।
ਇੱਕ ਅਪੀਲ ਹੋਰ, ਇੱਕੀ ਤਰੀਕ ਬਾਰੇ ਕੀ ਕਹਿਣਾ?
ਇੱਕੀ ਤਰੀਕ ਨੂੰ ਸਵੇਰੇ ਉੱਠ ਕੇ ਅੱਠ ਵਜੇ ਆਲੂ ਵਾਲੇ ਪਰੌਂਠੇ ਖਾ ਕੇ ਤੂੰ ਦੋ ਨੰਬਰ ਦਾ ਬਟਨ ਦਬਾ ਦਬਾ ਕੇ ਆਪਣੇ ਆਪ ਨੂੰ ਕਾਮਯਾਬ ਕਰੋ।
ਕਲੋਨੀ ਗਲੀ ਨੰਬਰ ਦੋ ਤੋਂ ਮੈਂ ਸਾਰੇ ਆਏ ਹੋਏ ਆਪਣੇ ਸੱਜਣਾਂ ਦਾ ਬੜਾ ਧੰਨਵਾਦ ਕਰਦਾ ਔਰ ਦੀਪਕ ਛਾਬੜਾ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਸਾਡੇ ਪ੍ਰਿੰਸ ਕਲੋਨੀ ਵਿੱਚ ਆਏ ਤਾਂ ਸਾਨੂੰ ਆਪਣਾ ਸਹਿਯੋਗ ਦੇ ਰਹੇ ਨੇ। ਮੈਂ ਆਪਣੇ ਮੁਹੱਲੇ ਵਾਲਿਆਂ ਨੂੰ ਇਹੀ ਬੇਨਤੀ ਕਰਾਂਗਾ ਵੀ ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ, ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਾਓ। ਧੰਨਵਾਦ।
ਇਹ ਅਪੀਲ ਹੈਗੀ ਹੈ ਕਿ ਮਿਸਿਸ ਸੋਨਿਕਾ ਛਾਬੜਾ ਜੀ ਨੂੰ ਜਿਤਾ ਕੇ, ਪੰਜੇ ਨੂੰ ਦੋ ਨੰਬਰ ਬਟਨ ਦਬਾ ਕੇ ਉਹਨਾਂ ਨੂੰ ਜਿਤਾ ਜਿਤਾਵੇ ਸਾਰੇ। ਅਸੀਂ ਪ੍ਰਿੰਸ ਕਲੋਨੀ ਗਲੀ ਨੰਬਰ ਦੋ ਦੇ ਸਾਰੇ ਜਿਹੜੇ ਰੈਜ਼ੀਡੈਂਟਸ ਹੈਗੇ ਆ, ਇਹਨਾਂ ਦੇ ਨਾਲ ਹੈਗੇ ਆ ਤੇ ਜਿਹੜੇ ਵੀ ਮੁੱਦੇ ਆਪਾਂ ਦੱਸੇ ਇਹਨਾਂ ਨੂੰ, ਇਹ ਫੁੱਲਫਿਲ ਕਰੂਗੇ, ਸਾਡੀ ਇਹ ਇੱਛਾ ਹੈਗੀ ਹੈ। Thank you.
B J P ਵਾਲੇ ਕਹਿੰਦੇ ਵੀ ਰਾਮ ਮੰਦਿਰ ਦੇ ਨਾਂ ਤੇ ਪਹਿਲਾਂ ਵੋਟਾਂ ਮਿਲ ਗਈ, ਹੁਣ ਵੀ ਉਸੇ ਨਾਂ ਤੇ।
ਦੇਖੋ ਜੀ, ਮੰਦਰ ਵਗੈਰਾ ਅਲੱਗ ਚੀਜ਼ ਹੁੰਦੀ ਹੈ। ਡਿਵੈਲਪਮੈਂਟ ਇਸ ਟਾਈਮ ਜੋ ਹੈਗਾ ਕਰੰਟ ਸਿਚੁਏਸ਼ਨ ਤੇ ਚੱਲਣਾ ਚਾਹੀਦਾ। ਇਹ ਮੰਦਰ ਚਲੋ ਇੱਕ ਅਲੱਗ ਸਿਚੁਏਸ਼ਨ ਹੈ, ਉਹ ਅਲੱਗ ਚੀਜ਼ਾਂ ਹੁੰਦੀ ਹੈ। ਮੇਨ ਮੁੱਦੇ ਹੁੰਦੇ ਆ ਆਪਣੀ ਗਲੀ ਦੀ ਸਫਾਈਆਂ ਜਾਂ ਟ੍ਰੈਫਿਕ ਜਾਂ ਜਿਹੜੇ ਕਲੀਨਲੀਨੈਸ ਹੈਗੀ ਹੈ ਚੀਜ਼ਾਂ, ਸਿਕਿਉਰਿਟੀ, ਇਹ ਚੀਜ਼ਾਂ ਹੁੰਦੀਆਂ ਮੇਨ ਮੁੱਦੇ। ਮੰਦਰ ਤਾਂ ਜਿਹੜੀ ਚੀਜ਼ ਹੈ ਉਹ ਬਣ ਚੁੱਕੀ ਹੈ, ਜਿਹੜੀ ਚੀਜ਼ ਹੋ ਚੁੱਕੀ ਹੈ ਉਹਦੇ ਬਾਰੇ ਡਿਸਕਸ ਕਰਕੇ ਕੋਈ ਫਾਇਦਾ ਨਹੀਂ।
ਛਾਬੜਾ ਜੀ ਆਏ ਨੇ।
ਮੈਂ ਤਾਂ ਦੀਪਕ ਛਾਬੜਾ ਜੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੀ ਇਹੀ ਸਾਰੇ ਵੋਟਰਾਂ ਨੂੰ ਅਪੀਲ ਹੈ ਕਿ ਦੀਪਕ ਛਾਬੜਾ ਜੀ ਨੂੰ, ਸੋਨਿਕਾ ਛਾਬੜਾ ਨੂੰ ਜਿਤਾਓ। ਇਸ ਵਾਰੀ ਇਹਨਾਂ ਨੂੰ ਮੌਕਾ ਦਿਓ। ਆਪਣੇ ਵਧੀਆ ਬੰਦੇ ਨੇ, ਸਮਾਜ ਸੇਵੀ ਬੰਦੇ ਨੇ ਜੀ ਇਹ।
ਆਪਣੇ ਮਤਲਬ ਕਿ ਕਿੰਨੀਆਂ ਕੁ ਵੋਟਾਂ ਪਾਉਂਦੇ?
ਘੱਟੋ ਘੱਟ ਜੀ ਮੇਰੇ ਮੁਹੱਲੇ ਤਾਂ ਸਾਰੀਆਂ ਦੀ ਸਾਰੀਆਂ ਹੀ ਪਵਾਊਂਗਾ ਜੀ, ਮੇਰੀ ਤਾਂ ਇਹੀ ਕੋਸ਼ਿਸ਼ ਹੈ।
ਹਾਂਜੀ।
ਨੌਜਵਾਨਾਂ ਵੱਲੋਂ ਕੀ ਅ, ਭਰੋਸਾ ਦਿੰਦੇ?
ਭਾਈ, ਅਸੀਂ ਤਾਂ ਕਾਂਗਰਸ ਪਾਰਟੀ ਵੱਲੋਂ ਹੀ ਖੜੇ ਹਾਂ ਜੀ। ਹਾਂਜੀ, ਤੇ ਵਾਰਡ ਨੰਬਰ ਤੇਈ ਵਿੱਚੋਂ ਸਾਡੇ ਦੀਪਕ ਛਾਬੜਾ ਜੀ ਖੜੇ ਨੇ ਤੇ ਜਿਨ੍ਹਾਂ ਦਾ ਅਸੀਂ ਪੂਰਾ ਸਹਿਯੋਗ ਦੇਣਾ ਜੀ। ਹਾਂਜੀ।